ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਹਾਂਜੀ, ਕੈਮਰਾ ਫੇਸ ਤੇ ਹਾਂਜੀ, ਇੱਧਰ ਇੱਕ ਜੀ, ਹਾਂਜੀ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, 15 ਦਿਨਾਂ ਤੋਂ ਧਰਨਾ ਲੱਗਿਆ ਟੋਲ ਪਲਾਜ਼ੇ ਦੇ ਇੱਥੇ, ਦਿਨ ਭਰ ਰਾਤ ਚੱਲਿਆ ਵਾ। ਇਹਦੇ ਵਾਧੇ ਰੇਟਾਂ ਨੂੰ ਲੈ ਕੇ ਜੋ ਕੁਝ ਕੀਤਾ ਗਿਆ ਔਰ ਅੱਜ ਉਹਦਾ ਅੰਤਮ ਦਿਨ ਆ। ਅੱਜ ਜਿਹੜੇ ਇਹ 2 ਵਜੇ ਆਉਣਗੇ ਏਡੀਸੀ ਸਾਹਿਬ, ਮੰਗ ਪੱਤਰ ਦੇ ਦਾਂਗੇ ਔਰ ਉਸ ਤੋਂ ਬਾਅਦ ਚ ਆਹ ਜਿਹੜੇ ਬੂਥ ਜਿਹੇ ਬਣੇ ਇਹਨਾਂ ਦੇ ਉੱਤੇ ਪੱਲੀਆਂ ਜਿਹੀਆਂ ਬੰਨ੍ਹ ਦਾਂਗੇ। ਜਿੰਦਾ ਤੇ ਹੈ ਨਹੀਂ ਇਹਨੂੰ, ਜਿੰਦਾ ਲੱਗ ਵੀ ਨਹੀਂ ਸਕਦਾ ਇਹਨਾਂ ਨੂੰ।
ਮਤਲਬ ਕਿ ਇੱਥੇ ਮੈਮੋਰੰਡਮ ਵਿੱਚ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਆਹ ਜਿਹੜੀਆਂ ਮੰਗਾਂ ਹੈਗੀਆਂ ਵੀ ਸਾਡੇ ਰੇਟ ਘੱਟ ਕੀਤੇ ਜਾਣ, ਜਾਂ ਜੇ ਤੁਹਾਡੇ ਕੋਲੇ ਅਗਰ ਮਨਿਆਦ ਦਾ ਕਾਗਜ਼ ਹੈਗਾ, ਮਨਿਆਦ ਹੈਗੀ ਹੈ ਤੁਹਾਡੀ, ਤਾਂ ਫਿਰ ਇਹਦੇ ਰੇਟ ਘੱਟ ਕਰ ਲਓ, ਰੇਟ ਘੱਟ ਕਰਕੇ ਚਲਾ ਲਓ, ਵਰਨਾ ਅਸੀਂ ਚੱਲਣ ਨਹੀਂ ਦੇਣਾ ਇੱਥੇ।
ਮਤਲਬ ਤੇ ਪਤਾ
ਇਹ ਆ ਵੀ ਜਦੋਂ ਆਪਾਂ ਉਹ ਤਾਲੇ ਉਹ ਦਰਵਾਜ਼ੇ ਹੈ ਨਹੀਂਗੇ ਤੇ ਫਿਰ ਉੱਤੇ ਪੱਲੀਆਂ ਬੰਨ੍ਹ ਦਿਆਂਗੇ।
ਮਤਲਬ ਕਿ ਜਦ ਤੱਕ
1.5 ਕਰੋੜ ਰੁਪਈਆ ਵੱਟਦੇ ਆ ਰੋਜ਼ ਦਾ, ਦਰਵਾਜ਼ੇ ਵੀ ਲਾਹ ਕੇ ਲੈ ਗਏ।
ਹਾਂਜੀ
ਆਪਣੇ ਬਹਿਣ ਨੂੰ ਇਹਨਾਂ ਦੇ ਪੱਖਾ ਨਹੀਂ ਹੈਗਾ। ਪੈਸੇ ਸਾਰੇ ਪੰਜਾਬ ਦੇ ਇਕੱਠੇ ਕਰ ਕਰ ਦਿੱਲੀ ਪਹੁੰਚਾਤੇ ਇਹਨਾਂ ਨੇ। ਆਹ ਦੇਖੋ ਹਾਲ ਕੀ ਕੀਤਾ ਇਹਨਾਂ ਨੇ।
ਤੇ ਮੈਮੋਰੰਡਮ ਮਤਲਬ ਕਿ ਉਸ ਤੋਂ ਧਰਨਾ ਫਿਰ ਚੱਕ ਲੋਗੇ ਤੇ toll plaza ਚੱਲੇਗਾ, ਬੰਦ ਹੋ ਜਾਏਗਾ ਫਿਰ?
ਹਾਂ, ਧਰਨਾ ਬਾਅਦ ਧਰਨਾ ਹੀ ਚੱਕ ਲੈਣਾ ਜੀ, ਧਰਨਾ ਅਸੀਂ ਨਹੀਂ ਬਹਿਣਾ, ਅਸੀਂ ਇੱਥੇ ਪੱਲੀਆਂ ਬੰਨ੍ਹ ਕੇ ਚੱਲ ਜਾਣਾ।
ਓਕੇ, ਜੇ ਫੇਰ ਖੋਲ ਲਿਆ ਤੇ ਫਿਰ ਖੋਲ ਲਿਆ, ਫਿਰ ਕੀ ਕਰੋਗੇ?
ਇਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਝੰਡਾ ਲਾ ਕੇ ਚੱਲ ਜਾਣ, ਕਿਸੇ ਦੀ ਪਾਵਰ ਨਹੀਂ ਉਹਨੂੰ ਖੋਲ ਲੈ, ਅਸੀਂ ਤਾਂ ਫਿਰ ਪੱਲੀ ਬੰਨ੍ਹ ਕੇ ਜਾਣਾ।
ਨਹੀਂ, ਤੁਹਾਡੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ ਕਿ ਮੰਗਾਂ ਮੰਨੀਆਂ ਗਈਆਂ
ਹਾਂ। ਹਾਂਜੀ, ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੁੰਦੀ। ਜਿਹੜਾ ਪ੍ਰਸ਼ਾਸਨ ਸਾਡੇ ਕੋਲ ਆਉਂਦਾ ਉਹ ਪੰਜਾਬ ਸਰਕਾਰ ਦਾ, ਔਰ ਉਹਨਾਂ ਕੋਲੇ ਪਾਵਰ ਹੈ ਨਹੀਂ, ਪਾਵਰ ਹੈ NHA ਕੋਲੇ ਜਾਂ ਆਪਣੇ ਭਾਰਤ ਸਰਕਾਰ ਕੋਲੇ।
ਜੀ?
ਔਰ ਉਹ ਸਾਡਾ ਮੰਗ ਪੱਤਰ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੂੰ ਪਹੁੰਚਾ ਚੁੱਕੇ ਆ ਡੀਸੀ ਸਾਹਿਬ ਦੇ ਰਾਹੀਂ, ਔਰ ਅੱਜ ਫਿਰ ADC ਸਾਹਿਬ ਖੁਦ ਆਪ ਆਉਣਗੇ, ਉਹ ਮੰਗ ਪੱਤਰ ਲੈ ਕੇ ਉਹਨਾਂ ਨੂੰ ਫੇਰ ਦੇਣਗੇ ਵੀ ਭਾਈ ਉੱਥੇ ਪਬਲਿਕ ਦੀ ਮੰਗ ਆ, ਸਾਡੀ ਮੰਗ ਨਹੀਂ ਹੈਗੀ, ਪਬਲਿਕ ਦੀ ਮੰਗ ਆ ਵੀ ਇਹਦੀ 150 ਦੀ ਪਰਚੀ ਕੀਤੀ ਜਾਵੇ ਔਰ 24 ਘੰਟਿਆਂ ਦੀ ਪਰਚੀ ਹੋਵੇ, ਔਰ ਦੂਜਾ ਜਿਹੜਾ ਪਾਸ ਆ ਉਹ 117 ਰੁਪਈਆਂ ਦਾ, 20 ਕਿਲੋਮੀਟਰ ਦਾ ਏਰੀਆ ਫ੍ਰੀ ਕੀਤਾ ਜਾਵੇ।
ਤੇ ਨੈਸ਼ਨਲ ਹਾਈਵੇ ਅਥਾਰਟੀ ਤੁਹਾਡੇ ਨਾਲ ਗੱਲ ਹੋਈ ਹੈ ਅਫਸਰਾਂ ਨਾਲ?
ਆਇਆ ਹੀ ਨਹੀਂ ਜੀ ਕੋਈ ਵੀ। ਅਸੀਂ ਤਾਂ ਇੰਨੇ ਮੈਸੇਜ ਲਾਏ ਰੋਜ਼। ਦੇਖੋ ਤੁਹਾਡਾ ਪੱਤਰਕਾਰ ਜਿੰਨਾ ਵੀ ਮੀਡੀਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੋ ਆਵਾਜ਼, ਜੋ ਲੋਕਾਂ ਦਾ ਦਰਦ, ਜੋ ਲੋਕਾਂ ਦੀ ਆਵਾਜ਼ ਬਣਿਆ ਮੀਡੀਆ, ਉਹ ਸਾਰੀ ਪਬਲਿਕ ਵੱਲੋਂ ਤੁਹਾਡਾ ਧੰਨਵਾਦ ਆ। ਔਰ ਇਹ ਆਵਾਜ਼ ਬਣ ਕੇ ਤੁਸੀਂ ਆਵਾਜ਼ ਉਹਨਾਂ ਦੇ ਕੰਨਾਂ 'ਚ ਪਹੁੰਚਾਈ ਆ। ਆਹ 3 ਕਿਲੋਮੀਟਰ ਤੇ ਉਹਨਾਂ ਦਾ ਦਫ਼ਤਰ ਆ, ਰੋਜ਼ ਕ੍ਰਿਕਟ ਖੇਡਦੇ ਸਾਰਾ ਦਿਨ ਉੱਥੇ, ਉਹਨਾਂ ਨੇ ਗਰਾਊਂਡ ਬਣਾਇਆ, ਪਰ ਇੱਥੇ ਨਹੀਂ ਆਇਆ ਕੋਈ ਵੀ।
ਕਿਹੜੀ ਕਿਹੜੀ ਜਥੇਬੰਦੀਆਂ ਸਹਿਯੋਗ ਮਿਲ ਰਿਹਾ ਹੈ ਅੱਜ?
ਸਾਡੇ ਨਾਲ truck union, taxi union, tempo union, ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੀਆਂ ਸਹਿਯੋਗੀ ਨੇ, ਦੋ ਜਥੇਬੰਦੀਆਂ ਜਿਹੜੀਆਂ ਸਾਡੀਆਂ ਨੇ ਮੇਨ ਇਹਦੇ ਵਿੱਚ ਲੜ ਰਹੀਆਂ ਨੇ।
ਠੀਕ ਹੈ, ਧੰਨਵਾਦ।
ਇੱਕ ਮਿੰਟ ਜੀ।
ਜਲਦੀ ਜਲਦੀ ਰੋਲਾ।
ਹਾਂਜੀ, ਕੀ ਨਾਮ ਹੈ?
ਹਾਂਜੀ, ਆਪਣਾ ਨਾਮ ਜੀ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਜੀ, ਅੱਜ ਜਿਹੜਾ 30 ਤਰੀਕ ਨੂੰ ਜਿਹੜਾ ਤਾਲਾ ਲਾਉਣ ਦੀ ਗੱਲ ਕੀਤੀ ਗਈ ਆ, ਉਹਦੇ ਬਾਰੇ ਕੀ ਸੁਣਾਓ ਆਪਣੇ?
ਦੇਖੋ ਜੀ, ਜਿਹੜਾ ਸਾਡਾ ਪ੍ਰੋਗਰਾਮ 30 ਤਰੀਕ ਦਾ, ਇਹ ਅੱਜ ਸਾਡਾ 15 ਦਿਨ ਹੋ ਗਏ ਨੇ ਔਰ
ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਤੋਂ
ਜ਼ਿਲ੍ਹਾ ਪ੍ਰਧਾਨ ਤਰਨਤਾਰਨ ਕੁਲਵੀਰ ਸਿੰਘ, ਹਲਕਾ ਪ੍ਰਧਾਨ ਪੇਵਕਾ ਰਵਿੰਦਰ ਸਿੰਘ, ਪ੍ਰਧਾਨ ਪਿੰਡ ਮਹਿਮੂਦਪੁਰਾ ਕੁਲਵੰਤ ਸਿੰਘ ਪ੍ਰਧਾਨ
ਸਾਡੀ ਕੋਈ ਆਲਾ ਅਧਿਕਾਰੀ ਨੇ, NHA ਵਾਲੇ ਨੇ ਕੋਈ ਬਾਤ ਨਹੀਂ ਪੁੱਛੀ ਔਰ ਅਸੀਂ ਇਹਨਾਂ ਨੂੰ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦੇ ਦਿੱਤਾ ਗਿਆ ਸੀਗਾ। ਇਹਨਾਂ ਨੂੰ ਦੱਸਤਾ ਸੀ ਵੀ ਸਾਡੀਆਂ ਮੰਗਾਂ ਨੇ ਔਰ ਇਹਨਾਂ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ।
ਆਏ ਨੇ। ਉਹਨਾਂ ਦੇ ਬਹੁਤ ਬਹੁਤ ਧੰਨਵਾਦੀ, ਆਪਣੇ ਸੰਗੀ ਸਾਥੀਆਂ ਦੇ ਨਾਲ ਆਏ ਨੇ।
ਜਿਹੜੇ ਆਲਾ ਅਧਿਕਾਰੀ ਕੱਲ ਐਸਡੀਐਮ ਸਾਹਿਬ, ADCP ਸਾਹਿਬ, ਐਸਪੀ ਸਾਹਿਬ ਔਰ ਆਲਾ ਅਧਿਕਾਰੀ ਆਏ ਸਨ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਿਹੜਾ ਤੁਹਾਡਾ ਮੰਗ ਪੱਤਰ ਸੀ ਉਹ ਉਹਨਾਂ ਨੂੰ ਭੇਜ ਦਿੱਤਾ ਗਿਆ, ਪਰ ਉਹਨਾਂ ਨੇ ਹਜੇ ਤੱਕ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਉਹਨੂੰ ਦੇਖਦੇ ਹੋਏ ਅੱਜ ਅਸੀਂ 30 ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ। ਉਹਦੇ ਵਿੱਚ ਅਸੀਂ ਇਹ ਗੱਲ ਕੀਤੀ ਸੀ ਵੀ ਅਸੀਂ ਇਹ ਪੂਰਨ ਤੌਰ ਤੇ ਇਹਨੂੰ ਬੰਦ ਕਰਾਂਗੇ ਜਦ ਤੱਕ ਸਾਡੀਆਂ ਮੰਗਾਂ ਇਹ ਪੂਰੀਆਂ ਨਹੀਂ ਕਰਦੇ, ਜਦ ਤੱਕ ਸਾਡੇ ਜਿਹੜੀਆਂ ਡਿਮਾਂਡਸ ਨੇ, ਜਿਹੜੇ ਸਾਡੇ ਮੰਗ ਪੱਤਰ ਦਿੱਤੇ ਹੋਏ ਆ, ਉਹ ਪੂਰੇ ਨਹੀਂ ਕਰਦੇ, ਉਦੋਂ ਤੱਕ ਇਹ ਟੋਲ ਫ੍ਰੀ ਚੱਲੇਗਾ।
ਇੰਟਰਵਿਊ ਵਾਲੇ ਸਾਈਡ ਤੇ ਕਰ ਲਓ,
ਪ੍ਰਸ਼ਾਸਨ ਦੀ ਬਹੁਤ ਵਧੀਆ ਭੂਮਿਕਾ ਜੀ, ਪ੍ਰਸ਼ਾਸਨ ਸਾਡੇ ਨਾਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਆ, ਅਸੀਂ ਉੱਪਰ ਘੱਲ ਦਿੱਤੀਆਂ ਨੇ ਔਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਅਧਿਕਾਰੀਆਂ ਨੂੰ ਵੀ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ।
ਬੰਦ ਹੋ ਜਾਣ ਦੇ, ਬਾਅਦ ਚ ਕਰ ਲਓ।
ਅੱਜ ਮਤਲਬ ਧਰਨਾ ਫਿਰ ਚੁੱਕ ਲਿਆ ਜਾਵੇਗਾ ਜੇ ਮੈਮੋਰੰਡਮ ਦੇ ਕੇ?
ਹਾਂਜੀ, ਅੱਜ ਦੇ ਕੇ ਅਸੀਂ ਆਹ ਇਹਨੂੰ ਬੰਦ ਕਰਕੇ ਅਸੀਂ ਇਹਨਾਂ ਨੂੰ ਫ੍ਰੀ ਕਰਕੇ ਅਸੀਂ ਇਹਨੂੰ ਚੱਕ ਲਾਂਗੇ, ਪਰ ਇਹਨੂੰ ਪੈਰਾ ਲੋਕ ਦੇਣਗੇ ਟਾਈਮ ਟਾਈਮ ਤੇ, ਅਸੀਂ ਸਾਰੇ ਦਵਾਂਗੇ ਪੈਰਾ।
ਸਰਦਾਰ ਹਰਵਿੰਦਰ ਸਿੰਘ ਜੀ ਖਹਿਰਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਉਹ ਵੀ ਆਪਣਾ ਕਾਫਲਾ ਲੈ ਕੇ ਇੱਥੇ ਪਹੁੰਚੇ ਆ। ਬਹੁਤ ਬਹੁਤ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ।
ਜਦ ਤੀਕਰ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੇ, ਉਦੋਂ ਤੱਕ ਅਸੀਂ ਇਹ ਚੱਲਣ ਨਹੀਂ ਦੇਵਾਂਗੇ।
ਇਸਤਰੀ ਵਿੰਗ ਜ਼ਿਲ੍ਹਾ ਪ੍ਰਧਾਨ ਦਲਜੀਤ ਕੌਰ ਜੀ, ਭੈਣ ਜੀ ਹਰਪ੍ਰੀਤ।
ਧੰਨਵਾਦ ਜੀ।